ਸਰ, ਮਾਨ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਛੱਬੀ ਜਨਵਰੀ ਤੋਂ ਜਿਹੜਾ ਇਹ ਲਾਗੂ ਕੀਤਾ ਜਾਣਾ ਕਿ ਸਿਵਲ ਹਸਪੀਟਲ ਦੇ ਵਿੱਚ ਮੈਡੀਸਨ ਆ ਜਿਹੜੀ ਉਹ ਸਾਰੀ ਅੰਦਰ ਹੀ ਉਪਲਬਧ ਹੋਊਗੀ, ਪਰ ਲੋਕਾਂ ਨੂੰ ਬਾਹਰ ਧੱਕੇ ਨਹੀਂ ਖਾਣੇ ਪਊਗੇ।
ਮੈਂ doctor Balwinder Kumar, civil surgeon Hoshiarpur. ਮਾਨਯੋਗ ਸ਼- ਸਰਦਾਰ ਭਗਵੰਤ ਮਾਨ ਜੀ ਦੇ ਜੋ ਸਾਨੂੰ ਦਿਸ਼ਾ ਨਿਰਦੇਸ਼ ਆਏ ਆ ਪੰਜਾਬ ਸਰਕਾਰ ਦੇ, ਉਹਦੇ ਤਹਿਤ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਅਸੀਂ ਜੋ ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਦਿਸ਼ਾ ਨਿਰਦੇਸ਼ ਆਏ ਆ, ਉਹਦੇ ਤਹਿਤ ਅਸੀਂ ਜਿੰਨੀਆਂ ਵੀ ਸਾਡੀਆਂ ਸੈਕੰਡਰੀ ਲੈਵਲ ਦੀਆਂ ਸਿਹਤ ਸੇਵਾਵਾਂ, ਉੱਥੇ ਜੋ ਈਡੀਐਲ ਤੇ ਨਾਨ ਈਡੀਐਲ ਜਿਹੜੀਆਂ ਮੈਡੀਸਨ ਸਾਨੂੰ, ਇੱਕ ਤਾਂ ਮੈਡੀਸਨ ਸਾਡੀ ਹੁੰਦੀ ਆ ਸਾਡੇ ਵੇਰਕਾ ਸੈਂਟਰ ਤੋਂ, ਇੱਕ ਮੈਡੀਸਨ ਅਸੀਂ ਜਿਹੜੀ ਨਹੀਂ ਉੱਥੋਂ ਸਾਨੂੰ ਕੁਛ ਕੁ ਮਿਲਦੀ, ਜਿਹੜੀ ਕਿ ਉਹਨੂੰ ਨਾਨ ਈਡੀਐਲ ਕਹਿੰਦੇ ਆ ਜਾਂ ਈਡੀਐਲ ਦੇ ਵਿੱਚ ਗੈਪ ਰਹਿ ਜਾਂਦਾ, ਉਹ ਦਵਾਈਆਂ ਅਸੀਂ ਕੋਟੇਸ਼ਨਾਂ ਲੈ ਲਈਆਂ। ਸਾਨੂੰ ਪੰਜਾਬ ਸਰਕਾਰ ਵੱਲੋਂ ਜੋ ਬਜਟ ਉਪਲਬਧ ਹੋਇਆ ਤੇ ਉਹਦੇ ਨਾਲ ਜਿਹੜੀਆਂ ਸਾਡੀ ਅਸੀਂ ਉਹ 'ਤੇ ਵਰਕਅਪ ਵੀ ਕਰ ਲਿਆ। ਉਹ ਪ੍ਰੋਸੈਸ ਨੂੰ ਪੂਰਾ ਕਰਨ ਦੇ ਉਪਰੰਤ ਹੁਣ ਜਿਹੜੀ ਆ ਸਾਨੂੰ ਮੈਡੀਸਨ ਜੋ ਸਤਾਈ ਤਰੀਕ ਨੂੰ ਸਾਡੇ ਪੰਜਾਬ ਸਰਕਾਰ ਵੱਲੋਂ ਜੋ ਸਾਨੂੰ ਹਦਾਇਤਾਂ ਹੋਈਆਂ ਵੀ ਕੋਈ ਵੀ ਜਿਹੜਾ ਮਰੀਜ਼ ਆ ਉਹਨੂੰ ਦਵਾਈ ਤੁਸੀਂ ਬਾਹਰੋਂ ਨਾ ਲੈਣੀ ਪਵੇ, ਸਾਰੀ ਦਵਾਈ ਅੰਦਰੋਂ ਲਿਖਣੀ ਆ। ਮੈਂ ਆਪ ਖੁਦ ਚੈੱਕ ਕਰਦੇ ਆ, ਅਸੀਂ ਸਿਵਲ ਹਸਪਤਾਲ ਵੀ ਕੀਤਾ, ਹੋਰ ਵੀ ਐਸਡੀਐਚ ਵਗੈਰਾ ਜਾਂ ਸੀਐਚਸੀਆਂ ਅਸੀਂ ਕਰਾਂਗੇ ਚੈੱਕ, ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਦੀ ਤਰ੍ਹਾਂ ਦੀ ਖੱਜਲ ਖੁਆਰੀ ਨਾ ਹੋਣੀ ਪਵੇ, ਉਹਨਾਂ ਨੂੰ ਪੈਸੇ ਨਾ ਖਰਚਣੇ ਪੈਣ ਦਵਾਈਆਂ ਦੇ ਉੱਤੇ। ਸਾਰੀ ਦਵਾਈ ਜਿਹੜੀ ਆ ਉਹ ਉਪਲਬਧ ਸਾਡੇ ਹਸਪੀਟਲਾਂ 'ਚ ਹੋਊਗੀ। ਇਹਨੂੰ ਅਸੀਂ ਇਨ ਬਿਨ ਯਕੀਨੀ ਬਣਾਵਾਂਗੇ ਤੇ ਕੋਈ ਵੀ ਤਾਂ ਕਿ ਇਹ ਜਿਹੜਾ ਕੋਈ ਗਰੀਬ ਆ ਜਿਹਨੂੰ ਦਵਾਈ ਲੈਣ, ਕਈ ਵੇਲਾ ਦਵਾਈ ਲੈਣ ਦੇ ਨਹੀਂ ਪੈਸੇ ਹੁੰਦੇ, ਤਾਂ ਮੈਡੀਸਨ ਜਿਹੜੀ ਉਹ ਜ਼ਰੂਰੀ ਆ ਤੇ ਬਿਮਾਰੀ ਨੂੰ ਰੋਕਣ ਦੇ ਲਈ ਜੇ ਨਹੀਂ ਅਸੀਂ ਉਹਦਾ ਇਲਾਜ ਕਰਾਂਗੇ ਤਾਂ ਉਹ ਬਿਮਾਰੀ ਵੱਧ ਸਕਦੀ ਆ। ਤੇ ਇਸ ਕਰਕੇ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਸਾਡੇ ਪੰਜਾਬ ਸਰਕਾਰ ਨੇ ਤਾਂ ਕਿ ਹਰ ਮਰੀਜ਼ ਨੂੰ ਦਵਾਈ ਮਿਲੇ, ਉਹ ਅਸੀਂ ਯਕੀਨੀ ਬਣਾਵਾਂਗੇ ਤੇ ਅਸੀਂ ਪੂਰੀ ਤਨਦੇਹੀ ਦੇ ਨਾਲ ਇਹਦੀ ਸੁਪਰਵਿਜ਼ਨ ਕਰਾਂਗੇ ਤਾਂ ਕਿ ਕੋਈ ਵੀ ਜਿਹੜਾ ਮਰੀਜ਼ ਆ ਉਹ ਉਹਨੂੰ ਬਾਹਰ ਕਿਤੇ ਦਵਾਈ ਲੈਣੀ ਨਾ ਪਵੇ। Thank you ਜੀ।
हेलो एवरीवन, मेरा नाम मनीष कुमार है। मैं पुरेरा होशियारपुर से बिलोंग करता हूँ। मेरे ब्रदर ने भी डोगरा पैरामेडिकल से ही अपना ओटी ओटी मतलब ऑपरेशन थिएटर का कोर्स किया हुआ था, तो उन्होंने मेरे को प्लस टू के बाद यहाँ पे डीएमएलटी का कोर्स करने के बारे में बताया और मेरी एडमिशन उन्होंने यहाँ पे करवाई। यहाँ का स्टाफ बहुत ही अच्छा है। यहाँ पे बच्चों को अच्छी शिक्षा दी जाती है और उनको अच्छे से किसी भी पॉइंट को लेकर समझाया जाता है। और मैं मैं सबको यही कहूँगा कि अगर किसी ने भी प्लस टू या टेंथ के बाद ये कोर्स को किसी तरह का कोर्स करना हो तो वो डोगरा पैरामेडिकल में एक बार एक बार विजिट ज़रूर करे। और यहाँ पे काफ़ी कम खर्चे में पैरामेडिकल के कोर्स करवाए जाते हैं। मैं मैं सभी को यही रिकमेंड करूँगा कि जिसने भी पैरामेडिकल के कोर्स करने हैं वो डोगरा पैरामेडिकल में एक बार विजिट ज़रूर करे। यहाँ पे कम खर्चे में अच्छा कोर्स करवाया जाता है। धन्यवाद।